ਹਾਂਜੀ ਪੰਜਾਬੀਓ, Amritpal Singh Khalsa ਨੂੰ ਬਦਨਾਮ ਕਰਨ ਦੀਆਂ ਤਿਆਰੀਆਂ ਸਰਕਾਰ ਨੇ ਮੁਕੰਮਲ ਕਰ ਲਈਆਂ। ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਸਰਕਾਰ ਅੰਮ੍ਰਿਤਪਾਲ ਨੂੰ ਬਦਨਾਮ ਕਰ ਸਕਦੀ ਹੈ ਤੇ ਫਿਰ ਆਪਾਂ ਕਿਉਂ ਨਹੀਂ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰ ਸਕਦੇ? ਬਦਨਾਮ ਦੋ ਗੱਲਾਂ ਤੇ ਕਰ ਰਹੀ ਹੈ। ਇੱਕ ਤਾਂ ਕੋਈ ਜਾਲੀ ਆਈਡੀ ਤੋਂ ਚੈਟ ਬਣਾ ਕੇ ਅੰਮ੍ਰਿਤਪਾਲ ਦੇ ਨਾਂ ਤੇ ਕਿ ਕਿਸੇ ਔਰਤ ਨਾਲ ਉਹ ਉਹਦੇ ਨਜਾਇਜ਼ ਸੰਬੰਧ ਨੇ ਚੈਟ ਕਰ ਰਿਹਾ ਹੈ। ਦੂਜਾ, ਮੰਤਰੀ ਬਾਜੇਕੇ ਨੇ ਕਹਿੰਦੇ ਜੇਲ੍ਹ ਦੇ ਵਿੱਚ ਬਿਆਨ ਦਿੱਤਾ ਕਿ ਮੇਥੋਂ ਜਿਹੜਾ ਅੰਮ੍ਰਿਤਪਾਲ ਆ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਟਰਾਮਾਡੋਲ ਗੋਲੀਆਂ ਜੋ ਵੀ ਉਹਨੂੰ ਦਰਦ ਵਾਲੀਆਂ ਲੱਗੀਆਂ ਹੋਈਆਂ ਸੀ, ਉਹ ਖੋਹ ਕੇ ਖਾਂਦਾ ਰਿਹਾ। ਸੋ ਇਹ ਦੋਏ ਗੱਲਾਂ ਅਫਵਾਹ ਨੇ। ਮੰਤਰੀ ਬਾਜੇਕੇ ਨੇ ਵੀ ਵਕੀਲ ਨੂੰ ਦੱਸਿਆ ਕਿ ਮੈਂ ਇਹੋ ਜਿਹਾ ਕੋਈ ਬਿਆਨ ਨਹੀਂ ਦਿੱਤਾ, ਸਗੋਂ ਮੈਥੋਂ ਖਾਲੀ ਕੋਰੇ ਕਾਗਜ਼ ਤੇ ਸਾਈਨ ਕਰਵਾ ਕੇ ਲੈ ਗਏ ਨੇ, ਇਹ ਨਹੀਂ ਪਤਾ ਉਹਨਾਂ ਨੇ ਕੀ ਲਿਖਿਆ। ਜਦੋਂ ਪੁਲਿਸ ਕਸਟਡੀ ਦੇ ਵਿੱਚ ਬੰਦਾ ਹੋਵੇ, ਕੁਝ ਵੀ ਕਰਾ ਸਕਦੇ ਹੋ, ਤਾਂ ਇਹ ਗੱਲ ਕਲੀਅਰ ਹੈ। ਦੇਖੋ, ਤੇ ਜਾਲੀ ਆਈਡੀਆਂ ਬਣਾ ਕੇ ਕਿਸੇ ਦੇ ਨਾਂ ਤੇ ਕੋਈ ਵੀ ਚੈਟ ਕਰ ਸਕਦਾ ਹੈ। ਦੋਏ ਗੱਲਾਂ ਅਫਵਾਹਾਂ ਨੇ। ਅੰਮ੍ਰਿਤਪਾਲ ਦੇ ਖਿਲਾਫ ਸਾਜ਼ਿਸ਼ਾਂ ਤਾਂ ਰਚੀਆਂ ਜਾ ਰਹੀਆਂ ਨੇ ਕਿਉਂਕਿ ਤਰਨ ਤਾਰਨ ਦੇ ਵਿੱਚ ਚੋਣ ਹੈ। ਸੋ ਉਸ ਚੋਣ ਤੋਂ ਹਰਾਉਣ ਦੇ ਲਈ ਅੰਮ੍ਰਿਤਪਾਲ ਹੋਰਾਂ ਨੂੰ, ਕਿਉਂਕਿ ਸਰਵੇ ਕਰਾਇਆ, ਅੰਮ੍ਰਿਤਪਾਲ ਹੋਰੀ ਉੱਥੇ ਅੱਗੇ ਚੱਲ ਰਹੇ ਨੇ, ਤਾਂ ਹੀ ਸਰਕਾਰ ਬਦਨਾਮ ਕਰ ਰਹੀ ਹੈ। ਚੈਨਲਾਂ ਤੇ ਅੱਜ ਜਾਂ ਕੱਲ੍ਹ ਨੂੰ ਇਹ ਗੱਲ ਚੱਲ ਪੈਣੀ ਹੈ ਕਿ ਅੰਮ੍ਰਿਤਪਾਲ ਐਵੇਂ ਹੈ, ਅੰਮ੍ਰਿਤਪਾਲ ਐਵੇਂ ਹੈ। ਸੋ ਧਿਆਨ ਰੱਖਿਓ, ਆਪਾਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵਧੀਆ ਮਾਹੌਲ ਬਣਾ ਦੇਣਾ। ਸੋ ਜਿਹੜੇ ਇਹ ਵਿਕਾਊ ਚੈਨਲ ਨੇ, ਉਹਨਾਂ ਨੂੰ ਬਲੌਕ ਕਰ ਦਿਓ, ਜੋ ਵੀ ਅੰਮ੍ਰਿਤਪਾਲ ਦੇ ਖਿਲਾਫ ਕੋਈ ਵੀਡੀਓ ਚਲਾਊਗਾ। ਸੋ ਇਹ ਗੱਲਾਂ ਧਿਆਨ ਰੱਖਿਓ, ਚੰਗੀ ਚੀਜ਼ ਨੂੰ ਬਈ ਸ਼ੇਅਰ ਕਰ ਦਿਆ ਕਰੋ। ਜਿਉਂਦੇ ਰਹੋ।